ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਇੱਕ ਵਿਅਕਤੀ ਜੇਰੇ ਇਲਾਜ ਹੈ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਪਿੰਡ ਕੋਟਕਲਾ ਦੇ ਵਿਅਕਤੀ ਹਰਵੰਸ ਲਾਲ ਨੇ ਦੱਸਿਆ ਕਿ ਜ਼ਮੀਨ 'ਚ ਰਾਹ ਲੈਣ ਨੂੰ ਲੈ ਕੇ ਉਸ ਨਾਲ ਦੋ ਵਿਅਕਤੀਆਂ ਨੇ ਕੁੱਟਮਾਰ ਕੀਤੀ ਹੈ। ਹਰਵੰਸ ਲਾਲ ਨੇ ਇਹ ਵੀ ਦੱਸਿਆ ਹੈ ਕਿ ਜਿਨ੍ਹਾਂ ਵਿਅਕਤੀਆਂ ਕੋਲੋਂ ਉਸਨੇ ਜਗ੍ਹਾ ਲਈ ਹੈ, ਉਨ੍ਹਾਂ ਨੇ ਹੀ ਕੁੱਟਮਾਰ ਕੀਤੀ ਹੈ, ਕਿਉਂਕਿ ਉਹ ਲੋਕ ਧੱਕੇ ਨਾਲ ਉਸਦੀ ਜ਼ਮੀਨ 'ਚ ਰਾਹ ਲੈਣਾ ਚਾਹੁੰਦੇ ਹਨ। ਹਰਵੰਸ ਲਾਲ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ।
ਹਰਬੰਸ ਲਾਲ ਜੀ।
ਕਿਹੜੇ ਪਿੰਡ ਤੋਂ ਆਪਾਂ?
ਪਿੰਡ ਕੋਟ ਕਲਾਂ ਜੀ।
ਅਤੇ ਮਾਮਲਾ ਕੀ ਜਿਹੜਾ ਸਿਵਲ ਹੋਸਪਿਟਲ 'ਚ ਆਏ ਅੱਜ?
ਮੈਨੂੰ ਕੁੱਟਿਆ ਮਾਰਿਆ ਜੀ।
ਹਾਂ, ਕਿਹਨਾਂ ਨੇ ਕੁੱਟਿਆ ਮਾਰਿਆ?
ਬਾਦੀ ਬਾਦੀ ਕੁੱਟਿਆ ਜਸਵੀਰ ਅਹ ਜਸਵੀਰ ਸਿੰਘ ਤੇ ਦੂਜਾ ਬਲਵੀਰ ਹੈ ਜੀ। ਦੋਨਾਂ ਭਰਾਵਾਂ ਨੂੰ ਕੁੱਟਿਆ।
ਅਤੇ ਕੁੱਟ ਦਾ ਕਾਰਨ ਕੀ ਆ?
ਮੈਂ ਉਹਨਾਂ ਕੋਲ ਜਗ੍ਹਾ ਲਈ ਹੈ ਜੀ, ਉਹ ਰਸਤਾ ਬਾਇਆ ਉਹਨੇ ਜੀ। ਮੈਂ ਉਹਨਾਂ ਕੋਲ ਜਗ੍ਹਾ ਲਈ, ਉਹ ਰਸਤਾ ਬਾਇਆ ਜੀ। ਅਤੇ ਮੈਂ ਉਹਨੂੰ ਪੁੱਛਿਆ, ਭਾਈ ਰਸਤਾ ਤੁਸੀਂ ਕਾਹਤੇ ਪਾਇਆ?
ਅੱਛਾ ਜੀ।
ਅਤੇ ਉਹਨੇ ਮੈਨੂੰ ਬਾਦੀ ਕੁੱਟਿਆ ਵੀ ਮੇਰਾ ਥਾਂ 'ਤੇ ਉੱਥੇ ਮੈਨੂੰ ਕੁੱਟਿਆ ਫਿਰ ਉਹਨੇ ਜੀ।
ਹੂੰ। ਹਾਂਜੀ। ਹਾਂਜੀ।
ਕਹਿੰਦੇ ਤੂੰ ਸਾਲਾ ਲੱਗਦਾ, ਗਾਲਾਂ ਵਾਲਾਂ ਕੱਢੀਆਂ।
ਅੱਛਾ ਜੀ।
ਫਿਰ ਸਰਪੰਚ ਸਾਹਿਬ ਨੂੰ ਗਾਲਾਂ ਕੱਢੀਆਂ।
ਹਾਂ।
ਉਹਨੇ ਕਿਹਾ ਫਿਰ ਚਮਾਰਾ ਕੁੱਤਿਆ ਸੱਦਿਆ, ਚਮਾਰਾ ਕੁੱਤਿਆ ਜੋ ਕਰਨਾ ਕਰ ਲਓ।
ਅਤੇ ਕਿੱਥੇ ਦੇ ਸੀਗੇ ਰਹਿਣ ਵਾਲੇ ਉਹ?
ਇਹ ਬਾਦਾਂ ਦੇ ਰਹਿਣ ਵਾਲੇ ਜੀ।
ਨਹੀਂ, ਉਹ ਕਿੱਥੇ ਦੇ ਰਹਿਣ ਵਾਲੇ?
ਉਹ ਬਾਅਦ ਮੈਂ ਕੋਟ ਕਲਾਂ ਦਾ ਰਹਿਣ, ਉਹ ਬਾਦਾਂ ਦੇ ਰਹਿਣ ਵਾਲੇ ਜੀ, ਬਾਧਾ ਪਿੰਡ ਦੇ ਜੀ।
ਬਾਧਾ ਪਿੰਡ ਦੇ। ਅਤੇ ਪਹਿਲੋਂ ਵੀ ਕੋਈ ਲੜਾਈ ਝਗੜਾ ਹੋਇਆ?
ਪਹਿਲੋਂ ਲੜਾਈ ਤਾਂ ਸਾਨੂੰ ਰਾਹ 'ਚ ਘੇਰਿਆ ਸੀਗਾ ਜੀ, ਕਹਿੰਦੇ ਰਾਹ ਨਹੀਂ ਦੇਣਾ।
ਹਾਂਜੀ।
ਰਾਹ 'ਚ ਉਹ ਬਲਬੀਰ ਬਲਬੀਰ ਨੇ ਸਾਨੂੰ ਘੇਰਿਆ ਸੀ ਰਾਹ 'ਚ। ਅਤੇ ਅਸੀਂ ਫਿਰ ਉਹ ਅਸੀਂ ਚ- ਚੱਲ ਗਏ ਸੀ।
ਅੱਛਾ ਜੀ। ਅਤੇ ਅੱਜ ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਹੈਂ, ਸਾਢੇ ਗਿਆਰਾਂ ਵਜੇ ਜੀ।
ਤੁਹਾਡੇ ਨਹੀਂ, ਅੱਜ ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਦੋ ਵਜੇ, ਦੋ ਵਜੇ।
ਕਿਸ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੇ?
ਇਹ ਗੰਨਾ ਸੀ, ਗੰਨਾ ਤੋੜਿਆ ਉਹਨੇ, ਗੰਨੇ ਦੇ ਭਰੇ ਦਾ ਇੱਕ ਉਹਨਾਂ ਕੋਲ ਰੈਂਚ ਸੀਗਾ।
ਹੈਂਜੀ। ਅੱਛਾ ਜੀ।
ਰੈਂਚ ਰੈਂਚ ਆ ਮੇਰੀ ਅੱਖਾਂ ਦੇ ਕੋਲ ਮਾਰਿਆ ਜੀ।
ਠੀਕ ਹੈ। ਅਤੇ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ?
ਹਾਂਜੀ, ਕ- ਇੱਥੇ ਪਰਚਾ ਬਣਾਇਆ ਜੀ, ਹਸਪਤਾਲ ਦਾਖਲ ਹੋ ਗਏ।
ਨਹੀਂ, ਪੁਲਿਸ ਆਈ ਸੀ ਮੌਕੇ 'ਤੇ?
ਪੁਲਿਸ ਆ ਪੁਲਿਸ ਵਾਲੇ ਮੌਕੇ ਤੇ ਨਹੀਂ ਆਈ ਜੀ, ਹੁਣੀ ਆਈ ਜੀ ਸਾਢੇ ਗਿਆਰਾਂ ਵਜੇ।
ਅੱਛਾ ਜੀ। ਅਤੇ ਹੋਇਆ ਕਿੰਨੇ ਵਜੇ ਇਹ? ਸਾਢੇ ਸਵੇਰੇ ਅੱਜ?
ਹਾਂਜੀ, ਅੱਜ ਸਵੇਰੇ ਜੀ।
ਅਤੇ ਉੱਥੇ ਮਤਲਬ ਕਿ ਪਿੰਡ 'ਚ ਹੀ ਕੁੱਟਿਆ?
ਪਿੰਡ ਬਾਦੀ ਬਾਦੀ ਪਿੰਡ ਤੋਂ ਸੜਕ ਦੇ ਉੱਤੇ।
ਅੱਛਾ। ਆਪਣਾ
ਮੇਰਾ ਨਾਮ ਅਮਰੀਕ ਸਿੰਘ ਭਾਈ।
ਹਾਂਜੀ।
ਅਮਰੀਕ ਸਿੰਘ।
ਕਿਹੜੇ ਪਿੰਡ ਤੋਂ ਆਪਾਂ?
ਮੈਂ ਲੁਧਿਆਣੇ ਤੋਂ।
ਹੈਂਜੀ।
ਲੁਧਿਆਣੇ ਤੋਂ।
ਅਤੇ ਇੱਥੇ ਮਤਲਬ ਕਿ ਸਿਵਲ ਹੋਸਪਿਟਲ 'ਚ ਆਏ, ਕੀ ਮਾਮਲਾ ਕੀ ਸਾਰਾ?
ਇਹ ਮੇਰੇ ਸਹੁਰਾ ਸਾਹਿਬ ਆਈ, ਤਾਂ ਇਹਨਾਂ ਨੂੰ ਅਸੀਂ ਬਾਦੀ ਪਲਾਟ ਲਿਆ ਸੀਗਾ ਇਹਨਾਂ ਨੇ, ਉਹਦੀ ਉਹਨਾਂ ਨੇ ਜਗ੍ਹਾ ਰਾਹ ਰੂ ਬਾਹਤਾ। ਇਹਨਾਂ ਨੇ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਰਾਹ ਕਿਉਂ ਬਾਹਤਾ? ਉਹਨਾਂ ਨੇ ਫੜ ਕੇ ਇਹਨਾਂ ਨੂੰ ਕੁੱਟਿਆ। ਸਾਨੂੰ ਪਤਾ ਲੱਗਿਆ, ਅਸੀਂ ਲੁਧਿਆਣਿਓਂ ਆਏ, ਉੱਥੋਂ ਚੱਕਿਆ, ਅਸੀਂ ਇੱਥੇ ਹਸਪੀਟਲ ਆ।
ਅਤੇ ਕੁੱਟਿਆ ਮਾਰਿਆ ਕਿਸ ਚੀਜ਼ ਨਾਲ ਇਹ 'ਤੇ?
ਗੰਨਾ ਦੱਸਦੇ ਹੀ ਗੰਨਾ ਵੀ ਗੰਨਾ, ਯਾਨੀ ਕਿ ਗੰਨੇ ਨਾਲ ਲਾਛਾਂ ਪਈਆਂ ਹੋਈਆਂ, ਉਹ ਤਾਂ ਦੀਂਦੀਆਂ ਹੀ ਆ।
ਅੱਛਾ ਜੀ। ਹਾਂਜੀ।
ਇੱਕ ਕਹਿੰਦੇ ਰਹਿਣ ਸੀਗਾ।
ਅਤੇ ਜਗ੍ਹਾ ਇਹਨਾਂ ਨੇ ਜਗ੍ਹਾ ਇਹਨਾਂ ਨੇ ਮੁੱਲ ਲਿੱਤੀ ਸੀ?
ਜਗ੍ਹਾ ਮੁੱਲ ਲਈ ਆਈ ਰਜਿਸਟਰੀ।
ਕਿਹਨਾਂ ਕੋਲ ਮੁੱਲ ਲਿੱਤੀ ਹੈ ਜਗ੍ਹਾ?
ਉਹ ਹੈਗੇ ਆ ਬਲਬੀਰ, ਦੋ ਭਰਾ ਆ ਬਾਦਾਂ ਦੇ।
ਅਤੇ ਉਹ ਕਿੱਥੇ ਦੇ ਰਹਿਣ ਕਿੱਥੇ ਦੇ ਰਹਿਣ ਵਾਲੇ ਉਹ? ਬਾਧਾ ਦੇ। ਬਲਵੀਰ ਅਤੇ ਦੂਜੇ ਦਾ ਨਾਂ ਕੀ ਹੈ?
ਸੰਘਾ ਸੰਘਾ ਕਹਿੰਦੇ ਆ, ਸੰਘਾ ਸੰਘਾ,
ਉਹ ਜਸਵੀਰ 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 ਸਿੰਘ।
ਹਾਂਜੀ।
ਉਹਨਾਂ ਨੇ ਕੁੱਟਿਆ।
ਅਤੇ ਪੁਲਿਸ ਮਾਮਲਾ ਸ਼ਿਕਾਇਤ ਕੀਤੀ ਪੁਲਿਸ ਨੂੰ ਮਾਮਲਾ?
ਰਜਿਸਟਰੀ ਸਾਡੇ ਕੋਲੇ ਆ। ਪੁਲਿਸ ਨੂੰ ਅਸੀਂ ਇੱਥੇ ਆਏ ਸੀਗੇ ਜੀ, ਇੱਕ ਮੁਲਾਜ਼ਮ ਆਇਆ ਸੀਗਾ, ਉਹ ਕਹਿੰਦੇ ਜੀ ਲੈਂਦੇ ਆ ਬਿਆਨ, ਹੱਲੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ।
ਠੀਕ ਹੈ ਜੀ। ਅਤੇ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਸਾਡੀ ਮੰਗ ਇਹੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ ਨੇ ਕਿਉਂ ਕੁੱਟਿਆ? ਅਸੀਂ ਰਜਿਸਟਰੀ ਪੈਸੇ ਲਾਏ ਆ, ਪੈਸੇ ਲਾ ਕੇ ਅਸੀਂ ਜਾਣੀ ਕਿ ਜਗ੍ਹਾ ਲਈ ਆ।
ਇੱਕ ਰਸਤਾ ਇੱਕ ਰਸਤਾ ਸਾਨੂੰ ਪੂਰਾ ਚਾਹੀਦਾ।
ਜੋ ਕਾਨੂੰਨੀ ਕਾਰਵਾਈ ਆ, ਉਹਦੇ ਹਿਸਾਬ ਨਾਲ ਜਿੰਨਾ ਰਸਤਾ ਉਹਨਾਂ ਨੇ ਦਿੱਤਾ ਹੋਇਆ ਲਿਖਤੀ ਰੂਪ 'ਚ ਹੈਗਾ, ਉਹ ਸਾਨੂੰ ਮਿਲਣਾ ਚਾਹੀਦਾ।
ਰਸਤਾ ਪੂਰਾ ਵੀਹ ਫੁੱਟ ਲਿਖਾਇਆ, ਅਠਾਰਾਂ ਫੁੱਟ ਦਿੱਤਾ।